ਅੰਮ੍ਰਿਤਸਰ ਦੇ ਥਾਣਾ ਮਜੀਠਾ ਰੋਡ ਦੀ ਪੁਲਿਸ ਵੱਲੋਂ ਇੱਕ ਰਾਹਗੀਰ ਤੋਂ ਉਹਨਾਂ ਦਾ ਬੈਗ ਖੋਹਣ ਵਾਲੇ ਦੋ ਝਪਟਮਾਰਾਂ ਨੂੰ ਕਾਬੂ ਕਰ ਉਹਨਾਂ ਪਾਸੋਂ ਖੋਹਸ਼ੁਦਾ ਸਮਾਨ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ D C P law and order Alam Vijay Singh ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਥਾਣਾ ਮਜੀਠਾ ਰੋਡ ਦੇ ਅਧੀਨ ਪੈਂਦੇ ਇਲਾਕੇ ਬਸੰਤ ਐਵਨਿਊ ਵਿਖੇ ਪੈਦਲ ਜਾ ਰਹੇ ਇੱਕ ਵਿਅਕਤੀ ਤੋਂ ਮੋਟਰਸਾਈਕਲ ਸਵਾਰ ਦੋ ਅਣਪਛਾਤੇ ਵਿਅਕਤੀ ਉਸ ਨੂੰ ਧੱਕਾ ਮਾਰ ਕੇ ਉਸ ਦਾ ਬੈਗ ਖੋਹ ਕੇ ਫਰਾਰ ਹੋ ਗਏ ਸਨ, ਜਿਸ ਵਿੱਚ ਪੈਂਹਠ ਹਜ਼ਾਰ ਰੁਪਏ ਦੀ ਨਕਦੀ, ਐਪਲ ਆਈਪੈਡ, ਮੋਬਾਈਲ ਫੋਨ ਤੇ ਕੁਝ ਕਾਰਡ ਵੀ ਸਨ। ਇਸ ਬਾਰੇ ਕਾਰਵਾਈ ਕਰਦਿਆਂ ਥਾਣਾ ਮਜੀਠਾ ਰੋਡ ਦੀ ਪੁਲਿਸ ਵੱਲੋਂ ਇਸ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਸਨੈਚਰਾਂ ਨੂੰ ਚੌਵੀ ਘੰਟਿਆਂ ਅੰਦਰ ਕਾਬੂ ਕਰ ਉਹਨਾਂ ਪਾਸੋਂ ਖੋਹਸ਼ੁਦਾ ਸਮਾਨ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਦੋਸ਼ੀਆਂ ਤੋਂ ਅੱਗੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
Under the directions of ਮਾਨਯੋਗ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਡਾਇਰੈਕਸ਼ਨ ਦੇ ਤਹਿਤ ਕਮ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਸੱਤ ਅੱਠ ਕੇਸ ਟ੍ਰੇਸ ਕੀਤੇ ਹੈ, ਜਿਹਦੇ ਵਿੱਚੋਂ ਸਭ ਤੋਂ ਪਹਿਲਾ case police station Majitha road ਦਾ ਹੈਗਾ, ਜਿਹਦੇ 'ਚ ਦੋ ਸਨੈਚਰਸ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ ਹੈ ਸੰਦੀਪ ਸਿੰਘ ਤੇ ਓਂਕਾਰ ਸਿੰਘ। ਇਹਨਾਂ ਦੀ ਉਮਰ ਬੱਤੀ ਪੈਂਤੀ ਸਾਲ ਹੈਗੀ ਹੈ। ਇਹਨਾਂ ਤੋਂ ਰਿਕਵਰ ਕੀਤਾ ਹੈ ਇੱਕ ਲੂਈ ਵੁਟਾਂ ਦਾ ਬੈਗ, ਪੈਂਹਠ ਹਜ਼ਾਰ ਰੁਪਏ, ਐਪਲ ਆਈਪੈਡ ਤੇ ਮੋਬਾਈਲ ਫੋਨ ਸੈਮਸੰਗ। ਇਹ ਲੇਡੀ ਹੈਗੀ ਹੈ ਮਿਸਿਸ ਹੰਸਾ ਸ਼ਾਹ, ਪੈਂਹਠ ਇਅਰਸ ਓਲਡ ਹੈ। ਇਹ ਤਾਜ ਸਵਰਨਾ ਠਹਿਰੇ ਸੀ ਤੇ ਜਦੋਂ ਉਹ ਬਸੰਤ ਐਵਨਿਊ ਵਾਕਿੰਗ ਜਾ ਰਹੇ ਸੀਗੇ ਤੇ ਇਹ ਦੋ ਸਨੈਚਰਸ ਨੇ, ਸੰਦੀਪ ਸਿੰਘ ਤੇ ਓਂਕਾਰ ਸਿੰਘ ਨੇ ਇਹਨਾਂ ਦਾ ਬੈਗ ਸਨੈਚ ਕਰ ਲਿਆ, ਜਿਹਦੇ ਵਿੱਚ ਲੈਪਟਾਪ, ਕੈਸ਼ ਤੇ ਅ, ਉਹ ਸੀਗਾ ਪੈਂਹਠ ਹਜ਼ਾਰ ਰੁਪਏ। ਤੇ ਰਿਕਾਰਡ ਟਾਈਮ ਦੇ ਵਿੱਚ ਦੋ ਚਾਰ ਘੰਟਿਆਂ ਦੇ ਵਿੱਚ ਵਿੱਚ ਅ, ਇਹ ਦੋਨਾਂ ਨੂੰ ਫੜ ਕੇ local police Majitha road police station ਨੇ ਇਹਨਾਂ ਨੂੰ ਫੜ ਲਿਆ। ਨੰਬਰ ਦੋ।
ਦਾ ਕ੍ਰਿਮੀਨਲ ਰਿਕਾਰਡ ਕੀ ਹੈ?
ਕਿਹੜੀ ਜਨਾਨੀ?
ਇਹ ਜਿਹੜੀ ਉਹ ਪੂਨੇ ਦੀ ਜਨਾਨੀ ਨਾਲ ਜਿਹੜੀ ਨਹੀਂ, ਪੂਨੇ ਜਨਾਨੀ ਨਾਲ ਜਿਹੜੀ ਸਨੈਚਿੰਗ ਹੋਈ ਸੀ, ਉਹਦੇ ਜਿਹੜੇ ਬੰਦੇ ਫੜੇ ਨੇ, ਉਹਨਾਂ ਦਾ ਕ੍ਰਿਮੀਨਲ ਰਿਕਾਰਡ ਕੀ ਹੈ?
ਪੂਨੇ ਦੀ ਜਨਾਨੀ ਨਹੀਂ ਫੜੀ, ਪੂਨੇ ਦੀ ਲੇਡੀ ਤੋਂ। ਹਾਂਜੀ ਹਾਂਜੀ ਉਹਨਾਂ ਦਾ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ।
ਤੇ ਲੇਡੀ ਉੱਥੇ ਸੈਰ ਕਰ ਰਹੀ ਸੀ ਜਾਂ
ਉੱਥੇ ਮਾਰਕੀਟ ਜਾ ਰਹੀ ਸੀ।
ਟ੍ਰੇਨਿੰਗ ਕਿਹੜੀ ਬੇਟਾ ਹੈ?
ਤਾਜ ਤੋਂ ਵਾਕ ਬਾਈ ਵਾਕਿੰਗ ਮਾਰਕੀਟ ਜਾ ਰਹੀ ਸੀ ਬਸੰਤ ਐਵਨਿਊ।
ਸਰ, ਸਮਾਨ ਜਿਹੜਾ ਅਹ, ਜੋ ਚੋਰੀ ਹੋਇਆ, ਸਾਰਾ ਮਿਲ ਗਿਆ ਜੀ ਇਹਨਾਂ ਨੇ ਵਿੱਚੋਂ?
ਜੋ ਚੋਰੀ ਹੋਈ ਸੀ, ਸਾਰਾ ਮਿਲ ਗਿਆ।
ਓਕੇ।
ਹੰਡਰਡ ਪਰਸੈਂਟ ਰਿਕਵਰੀ।
ਕਿੰਨੇ ਲੋਕ ਸੀ ਇਹਨਾਂ ਦੇ ਨਾਲ ਪ੍ਰੋਪਰ, ਜਿਹੜੇ ਬੰਦੇ ਜਿਹੜੇ ਲੁਟੇਰੇ ਸੀ?
ਇਹ ਦੋਸਤ ਸੀਗੇ ਓਂਕਾਰ ਸਿੰਘ ਤੇ ਸੰਦੀਪ ਸਿੰਘ।
ਪਹਿਲਾ ਰਿਕਾਰਡ ਕੋਈ ਨਹੀਂ ਕ੍ਰਿਮੀਨਲ?
ਪਹਿਲਾਂ ਇਹਨਾਂ ਦਾ ਕੋਈ ਰਿਕਾਰਡ ਨਹੀਂ।
ਸਰ, ਨਸ਼ੇ ਵਗੈਰਾ ਦੇ ਕੋਈ ਆਦੀ ਹੈ?
ਉਹ ਹਾਲੇ ਮੈਡੀਕਲ ਵਿੱਚ ਆ ਜਾਊਗਾ ਜੀ।
ਸਰ, ਕੰਪਲੀਟ ਹੋ ਗਈ?